ਮੈਂ ਐਸ ਸਟੇਜ ਤੋਂ Bhagwant Mann ਜੀ ਦੀ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ। ਤੁਹਾਡੇ ਕੋਲ ਟਿੱਕੀਆਂ ਵਾਲੀਆਂ ਰੇਹੜੀਆਂ ਵੀ ਨਹੀਂ ਲੱਗਣੀਆਂ, ਤੁਹਾਨੂੰ ਤੇ ਕਿਸੇ ਨੇ ਦਿਹਾੜੀ ਤੇ ਨਹੀਂ ਜੇ ਖੜਨਾ। ਅੱਜ ਕੋਈ ਵੀ ਧੀ ਭੈਣ ਵੀ ਸਾਡਾ ਬਜ਼ੁਰਗ ਇਹ ਅੱਜ ਸੁਰੱਖਿਅਤ ਮਹਿਸੂਸ ਨਹੀਂ ਕਰਦਾ। punjab Congress ਦੇ ਸਿਪਾਹ ਸਲਾਰ, ਜਿਨ੍ਹਾਂ ਨੇ ਇਸ ਮਕਾਮੀ ਤੇ ਬੁਜ਼ਦਿਲ ਸਰਕਾਰ ਦੇ ਖਿਲਾਫ ਇੱਕ ਵੱਡੀ ਵੱਡੀ ਲੋਕ ਲਹਿਰ ਵਿੱਢੀ ਹੈ, ਸਾਡੇ ਪ੍ਰਧਾਨ ਅਮਰਿੰਦਰ ਸਿੰਘ raja warring ਸਾਹਿਬ, ਮੇਰੇ ਵੱਡੇ ਵੀਰ ਹਰ ਦਿਲ ਅਜ਼ੀਜ਼, ਜਿਨ੍ਹਾਂ ਦੇ ਇੱਕ ਇਸ਼ਾਰੇ ਦੇ ਉੱਤੇ ਤੁਸੀਂ ਸਾਰੇ ਇੱਥੇ ਆਏ ਹੋ, ਰਾਣਾ ਗੁਰਜੀਤ ਸਿੰਘ ਜੀ, ਬਲਵਿੰਦਰ ਸਿੰਘ ਧਾਲੀਵਾਲ ਸਾਹਿਬ, ਲਾਡੀ ਜੀ, ਬੇਰੀ ਜੀ, ਸੁਖਪਾਲ ਭੁੱਲਰ ਜੀ, ਮੰਗਤ ਰਾਮ ਪਾਸਲਾ ਜੀ, ਕੁਲਬੀਰ ਜੀਰਾ ਜੀ, ਸੰਦੀਪ ਸੰਧੂ ਜੀ, ਰਾਜ ਚੱਬੇਵਾਲ ਜੀ ਤੇ ਸਟੇਜ ਦੇ ਉੱਤੇ ਬਿਰਾਜਮਾਨ ਤੇ ਪੰਡਾਲ ਦੇ ਵਿੱਚ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਆਪਾਂ ਜਿਹੜੀ ਲੜਾਈ ਦੇ ਵਿੱਚ ਲੰਘ ਰਹੇ ਹਾਂ, ਅੱਜ ਇੱਕ ਨਹੀਂ ਤਿੰਨ ਪਾਸੇ ਦੀ ਲੜਾਈ ਹੈ। ਪਹਿਲੀ ਲੜਾਈ ਮੋਦੀ ਤੇ ਭਾਜਪਾ ਦੇ ਨਾਲ, ਦੂਜੀ ਲੜਾਈ punjab ਤੇ ਆਪ ਸਰਕਾਰ ਦੇ ਨਾਲ, ਤੇ ਤੀਜੀ ਲੜਾਈ ਜਿਹੜੀ ਇਹਨਾਂ ਦੋਵਾਂ ਸਰਕਾਰਾਂ ਨੇ ਸਾਡੇ ਉੱਤੇ ਥੋਪੀ ਹੈ, ਉਹ ਲੜਾਈ ਨਸ਼ੇ ਦੀ, ਉਹ ਲੜਾਈ ਬੇਰੁਜ਼ਗਾਰੀ ਦੀ, ਉਹ ਲੜਾਈ ਜਿਹੜੀ ਹੈ ਅੱਜ ਪੋਲੂਸ਼ਨ ਦੀ, ਉਹ ਲੜਾਈ ਜਿਹੜੀ punjab ਦਾ ਦਿਨ ਬਾ ਦਿਨ ਵੱਧ ਰਿਹਾ ਕਰਜ਼ਾ ਉਸ ਦੀ। ਮੇਰੇ ਸਾਥੀਓ, ਅੱਜ ਜਦੋਂ ਵੀ punjab ਦਾ ਬੱਚਾ ਜੰਮਦਾ, ਉਹ ਜੰਮਦਾ ਬੱਚਾ 2 ਲੱਖ ਰੁਪਏ ਦਾ ਕਰਜ਼ਾ ਜਿਹੜਾ ਲੈ ਕੇ ਆਉਂਦਾ। ਤੇ ਮੇਰੇ ਵੀਰੋ, ਉਹ punjab ਸਿਰ ਕਰਜ਼ਾ ਕਿੱਦਾਂ ਚੜ੍ਹ ਰਿਹਾ? ਉਹ ਇਦਾਂ ਚੜ੍ਹ ਰਿਹਾ ਕਿ punjab ਸਰਕਾਰ ਨੇ ਮੌੜ ਮੰਡੀ ਦੇ ਵਿੱਚ ਰੈਲੀ ਕੀਤੀ ਤੇ 10 ਕਰੋੜ ਰੁਪਈਆ ਉਸ ਤੰਬੂ ਤੇ ਲਾਇਆ। ਉਹ ਟੈਕਸ, ਉਹ 10 ਕਰੋੜ ਜਿਹੜਾ ਤੁਸੀਂ ਟੈਕਸ ਦਿੰਦੇ ਹੋ, ਜਿਹੜਾ ਆਪਣੇ ਬੱਚਿਆਂ ਦਾ ਢਿੱਡ ਕੱਟ ਕੇ ਉਹਨਾਂ ਦੇ ਮੂੰਹ ਚੋਂ ਬੁਰਕੀ ਕੱਢ ਕੇ punjab ਸਰਕਾਰ ਦੇ ਪਾਉਂਦੇ ਹੋ, 10-10 ਜਿਹੜੇ ਕਰੋੜ ਦੇ ਤੰਬੂ, ਤੇ ਮੇਰੇ ਵੀਰੋ 4400 ਕਰੋੜ ਦਾ ਜਹਾਜ਼ ਜਿਹਦੇ ਵਿੱਚ ਕੇਜਰੀਵਾਲ ਸਾਹਿਬ ਆਉਂਦੇ। ਇਹ ਹਾਲਾਤ ਨੇ ਅੱਜ ਇਸ ਸਰਕਾਰ ਦੇ। ਆਮ ਆਦਮੀ ਨੂੰ ਕਹਿਣ ਵਾਲੇ ਬੰਦੇ, ਆਪਣੇ ਆਪ ਨੂੰ ਆਮ ਆਦਮੀ ਖਵਾਉਣ ਵਾਲੇ, ਅੱਜ ਮੇਰੇ ਵੀਰੋ ਜਿਹੜੇ ਆ 3-3 ਕਰੋੜ ਦੀਆਂ ਗੱਡੀਆਂ ਦੇ ਵਿੱਚ ਚੱਲ ਰਹੇ ਆ। ਇਹ ਸੋਚ ਕੇ punjab ਦੇ ਇਹਨਾਂ ਨੂੰ ਜਿਹੜਾ ਵਾ ਵੋਟਾਂ ਨਹੀਂ ਸੀ ਪਾਈਆਂ। ਵੀਰੋ, ਮੈਂ ਅੱਜ ਤੁਹਾਨੂੰ ਇੱਥੋਂ ਗ੍ਰਹਿ ਕਰ ਰਿਹਾ, ਮੇਰੀ ਗੱਲ ਯਾਦ ਰੱਖ ਲਿਓ। ਆ ਜਿਹੜਾ 150 ਐਮਪੀ ਜਿਹੜਾ ਵਾ ਉਹ ਸਸਪੈਂਡ ਕੀਤਾ, ਉਹ ਪਤਾ ਕਿਉਂ ਕੀਤਾ? ਆ ਮੇਰੀ ਬੜੀ ਧਿਆਨ ਨਾਲ ਗੱਲ ਸੁਣਿਓ। ਅੱਜ ਆਪਾਂ ਸਾਰੇ ਪਿੰਡਾਂ ਵਾਲੇ ਆ, 107 ਦਾ ਤੇ ਆਪਾਂ ਨੂੰ ਪਤਾ ਹੋਊਗਾ, 107 51 326। ਮੇਰੇ ਵੀਰੋ, ਇਹ ਆਈਪੀਸੀ ਤੇ ਸੀਆਰਪੀਸੀ ਥੱਲੇ ਧਾਰਾ ਆਉਂਦੀਆਂ। ਇਹਨਾਂ ਨੇ ਇਹ ਸਭ ਕੁਝ ਖਤਮ ਕਰਕੇ ਇੱਕ ਨਵਾਂ ਜਿਹੜਾ ਕਾਨੂੰਨ ਲੈ ਕੇ ਆਏ ਆ, ਟੋਟਲ ਸੀਆਰਪੀ ਆਈਪੀਸੀ ਨੂੰ ਖਤਮ ਕਰਕੇ। ਉਹ ਇੱਕ ਜਿਹੜਾ ਅੰਗਰੇਜ਼ਾਂ ਨੇ ਰੌਲਟ ਐਕਟ ਲੈ ਕੇ ਆਂਦਾ ਸੀ ਨਾ, ਉਹ ਇਸ ਤੋਂ ਵੀ ਖਤਰਨਾਕ ਇਹ ਕਾਨੂੰਨ ਲੈ ਕੇ ਆਏ ਆ। ਮੇਰੇ ਵੀਰੋ, ਇਸ ਕਾਨੂੰਨ ਦੇ ਵਿੱਚ ਬਿਨਾਂ ਵਾਰੰਟ ਤੋਂ ਪੁਲਿਸ ਜਿੰਨੂੰ ਮਰਜ਼ੀ ਫੜ ਲੇ। ਇਸ ਕਾਨੂੰਨ ਦੇ ਵਿੱਚ ਅੱਗੇ ਜਦੋਂ ਬੰਦਾ ਫੜਿਆ ਜਾਂਦਾ, ਉਹਨੂੰ 24 ਘੰਟਿਆਂ ਦੇ ਵਿੱਚ ਅਦਾਲਤ 'ਚ ਪੇਸ਼ ਕਰਨਾ ਪੈਂਦਾ, ਪਰ ਇਹ ਵੀ ਉਹਨਾਂ ਪ੍ਰਾਵਧਾਨ ਖਤਮ ਕਰਤਾ। ਇੱਥੋਂ ਤੱਕ ਕਿ ਬਿਨਾਂ ਦੱਸਿਓ ਤੁਸੀਂ ਭਾਵੇਂ ਲੋਕਾਂ ਨੂੰ 6-6 ਮਹੀਨੇ ਅੰਦਰ ਦੇ ਦਿਓ, ਨਾ ਕੋਈ ਸੁਣਵਾਈ ਹੋਊਗੀ। ਇਹੋ ਜਿਹੇ ਕਾਲੇ ਕਾਨੂੰਨ ਇਹ ਸਰਕਾਰ ਲੈ ਕੇ ਆਈ ਆ, ਤਾਂ ਕਿ ਇਹਦੇ ਉੱਤੇ 2 ਦਿਨ ਇਹਦੇ ਉੱਤੇ ਡਿਸਕਸ਼ਨ ਦਾ, 2 ਦਿਨ ਇਹਦੇ ਤੇ ਬਹਿਸ ਦਾ ਸਮਾਂ ਰੱਖਿਆ ਸੀ, ਕਿਉਂਕਿ ਅਸੀਂ ਨੋਟਿਸ ਦਿੱਤੇ ਸਨ ਕਿ ਅਸੀਂ ਇਹਨਾਂ ਕਾਨੂੰਨਾਂ ਦੇ ਖਿਲਾਫ ਆ, ਤੇ 150 ਐਮਪੀ ਕੱਢ ਕੇ ਬਹਾਨੇ ਨਾ, ਤੇ ਉਹ 5 ਮਿੰਟਾਂ 'ਚ ਅਮਿਤ ਸ਼ਾਹ ਨੇ ਸਾਰੇ ਕਾਨੂੰਨ ਜਿਹੜੇ ਆ ਉਹ ਪਾਸ ਕਰਤੇ। ਮੇਰੇ ਵੀਰੋ, ਉਹ punjab ਵਾਸੀਓ, ਇਹ ਏਡੇ ਖਤਰਨਾਕ ਕਾਨੂੰਨ ਨੇ, ਤੁਹਾਨੂੰ ਲਾਮਬੰਦ ਹੋਣਾ ਪੈਣਾ। ਅੱਗੇ 3 ਖੇਤੀ ਕਾਨੂੰਨ ਲਿਆਂਦੇ ਸੀ ਤੇ ਸਾਰੀ ਦੇਸ਼ ਜਿਹੜਾ ਉਹਨਾਂ ਦੇ ਖਿਲਾਫ ਚੱਲ ਪਿਆ ਸੀ। ਇਹ ਹਿਸਾਬ ਲਾ ਲਓ, ਇਹਨਾਂ ਖੇਤੀ ਕਾਨੂੰਨਾਂ ਤੋਂ ਵੀ ਜ਼ਿਆਦਾ ਖਤਰਨਾਕ ਇਹ ਜਿਹੜੇ ਆਏ, ਇਹ ਜਿਹੜੇ ਨਵੇਂ ਕਾਨੂੰਨ, ਇਹਨਾਂ ਦੇ ਖਿਲਾਫ ਲੜਾਈ ਲੜਨ ਨੂੰ ਜਿਹੜੇ ਲਾਮਬੰਦ ਹੋ ਜੋ। ਦੂਜੀ ਬੇਨਤੀ ਭਰਾਓ, ਮੈਂ ਤੁਹਾਨੂੰ ਆਪ ਸਰਕਾਰ ਦੀ ਕਰਨੀ ਚਾਹੁੰਦਾ ਵਾਂ।
ਜਿਹੜੀਆਂ ਜਿਹੜੀਆਂ ਸੁਪਨੇ ਇਹਨਾਂ ਲੋਕਾਂ ਨੂੰ ਵਿਖਾਏ ਸੀ, ਜੋ ਜੋ ਇਹਨਾਂ ਨੇ ਕਿਹਾ ਸੀ, ਹਰ ਚੀਜ਼ ਉਸ ਦੇ ਉਲਟ ਆ। ਇੱਕ ਉਹ ਕਹਿੰਦੇ ਸੀ, ਕੀ ਕਹਿੰਦੇ ਸੀ? ਅਸੀਂ ਆਮ ਆਦਮੀ ਆ, ਮੇਰੇ ਕਹਿੰਦੇ ਅਸੀਂ ਗਨਮੈਨ ਨਹੀਂ ਰੱਖਣੇ। ਅੱਜ 25-25 ਗੱਡੀਆਂ ਦੇ ਕਾਫਲੇ ਲਈ ਫਿਰਦੇ। ਅੱਜ ਰਾਣਾ ਜੀ, ਮੈਂ ਐਸ ਸਟੇਜ ਤੋਂ Bhagwant Mann ਜੀ ਦੀ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ। Bhagwant Mann ਜੀ ਕਹਿੰਦੇ ਕਿ ਵਿਰੋਧੀਆਂ ਪਾਰਟੀਆਂ ਵਾਲੇ ਜਿਨ੍ਹਾਂ ਨੂੰ ਇਹਨਾਂ ਲੋਕਾਂ ਤੋਂ ਡਰ ਲੱਗਦਾ, ਉਹ ਗਨਮੈਨ ਲਈ ਫਿਰਦੇ ਆ ਤੇ ਇਹ ਸਿਆਸਤ ਛੱਡ ਦੇਣ, ਇਲੈਕਸ਼ਨ ਲੜਨੀ ਛੱਡ ਦੇਣ ਤੇ ਕਿਹਦੀ ਹੀ ਟਿੱਕੀਆਂ ਵਾਲੀ ਰੇਹੜੀ ਲਾ ਲੈਣ। ਮੈਂ ਅੱਜ ਇਹ ਕਹਿਣਾ ਚਾਹੁੰਦਾ, ਅੱਜ ਇੰਨੀਆਂ ਇੰਨੀਆਂ ਗੱਡੀਆਂ ਆਪ ਦੇ ਐਮਐਲਏ ਤੇ ਹੋਰ ਇਹਨਾਂ ਦੇ ਅਹੁਦੇਦਾਰ ਲਈ ਫਿਰਦੇ ਆ। ਉਹ ਤੁਸੀਂ ਸਿਆਸਤ ਛੱਡ ਦਿਓ, ਤੁਹਾਡੇ ਕੋਲ ਟਿੱਕੀਆਂ ਵਾਲੀਆਂ ਰੇਹੜੀਆਂ ਵੀ ਨਹੀਂ ਲੱਗਣੀਆਂ, ਤੁਹਾਨੂੰ ਤੇ ਕਿਸੇ ਨੇ ਦਿਹਾੜੀ ਤੇ ਨਹੀਂ ਜੇ ਖੜਨਾ। ਸੋ ਮੇਰੇ ਵੀਰੋ, ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਆ, ਅੱਗੇ ਵੀ punjab ਦੇ ਵਿੱਚ ਜੇ ਅਮਨ ਸ਼ਾਂਤੀ ਲਿਆਂਦੀ ਆ ਤੇ Congress ਪਾਰਟੀ ਨੇ ਲਿਆਂਦੀ। ਅੱਜ ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, punjab ਦਾ ਭਵਿੱਖ ਜਿਹੜਾ ਵਾ ਉਹ Congress ਪਾਰਟੀ ਦੇ ਹੱਥਾਂ 'ਚ ਸੁਰੱਖਿਅਤ ਆ। ਯਾਦ ਆ ਉਹ ਟਾਈਮ 2000 ਤੋਂ 2007 ਦਾ, Congress ਦੀ ਸਰਕਾਰ ਸੀ, ਇੱਕ ਪਲਾਟ ਵਿਕਦਾ ਸੀ ਦਿਹਾੜੀ 'ਚ, ਉਹ ਪੰਜ ਪੰਜ ਵਾਰ ਵਿਕ ਜਾਂਦਾ ਸੀ ਤੇ ਪੰਜੇ ਬੰਦੇ ਮੁਨਾਫਾ ਕਮਾ ਕੇ ਜੇਬ 'ਚ ਪਾਉਂਦੇ ਸੀ। ਇਹੀ ਸਰਕਾਰ ਲਿਆਉਣੀ ਆ ਤੇ Congress ਪਾਰਟੀ ਤੇ ਰਾਣਾ ਜੀ ਤੇ ਜੀਰਾ ਸਾਹਿਬ, ਇਹਨਾਂ ਨੂੰ ਵੋਟਾਂ ਪਾਓ, ਇਹਨਾਂ ਦਾ ਸਾਥ ਦਿਓ। ਅੱਜ ਲਾਅ ਐਂਡ ਆਰਡਰ ਦਾ ਕੀ ਹਾਲ ਹੋ ਗਿਆ? ਅੱਜ ਕੋਈ ਵੀ ਧੀ ਭੈਣ ਵੀ ਸਾਡਾ ਬਜ਼ੁਰਗ ਇਹ ਅੱਜ ਸੁਰੱਖਿਅਤ ਮਹਿਸੂਸ ਨਹੀਂ ਕਰਦਾ। ਹਰ ਪਾਸੇ ਗੁੰਡਾਗਰਦੀ, ਬੁਰਸ਼ਾਗਰਦੀ ਦਾ ਰਾਜ ਹੈ। ਤੇ ਮੇਰੇ ਸਾਥੀਓ, ਇਸ ਲੁੱਟ ਖੋਹ ਦੇ ਖਿਲਾਫ, ਇਸ ਗੈਂਗਸਟਰਿਜ਼ਮ ਦੇ ਖਿਲਾਫ ਅੱਜ ਆਪਾਂ ਜੋ ਰਾਣਾ ਜੀ ਨੇ, ਜੋ raja warring ਜੀ ਸਾਹਿਬ ਨੇ ਇਹ ਇੱਕ ਮੁਹਿੰਮ ਛੇੜੀ ਆ, ਆਓ ਦੱਬ ਕੇ ਇਹਨਾਂ ਦਾ ਸਾਥ ਦਈਏ। ਇਹਨਾਂ ਸ਼ਬਦਾਂ ਨਾਲ ਮੈਂ ਆਗਿਆ ਲੈਣਾ। ਆਗਿਆ ਲੈਣ ਤੋਂ ਪਹਿਲਾਂ ਉਹ ਵੀਰੋ ਜੈਕਾਰਾ ਲਾਉਣਾ ਹੈ। ਤੁਸੀਂ ਦੋਵੇਂ ਦੋਵੇਂ ਹੱਥ ਖੜੇ ਕਰਕੇ raja warring ਜੀ, ਰਾਣਾ ਗੁਰਜੀਤ ਜੀ, ਧਾਲੀਵਾਲ ਸਾਹਿਬ ਤੇ ਇੱਥੇ ਬੈਠੇ ਸਾਰੇ ਲੀਡਰ ਸਾਹਿਬਾਨ ਨੂੰ, ਸੰਧੂ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਉਣਾ, ਰਮਿੰਦਰ ਸਿੰਘ ਗਿੱਲ ਹੋਣਾਂ ਨੂੰ, ਕਿ ਤੁਸੀਂ ਇਸ ਮੁਹਿੰਮ 'ਚ ਇਹਨਾਂ ਦੇ ਨਾਲ ਆ। ਮੈਂ ਜੈਕਾਰਾ ਲਾਉਣਾ, ਦੋਵੇਂ ਦੋਵੇਂ ਹੱਥ ਖੜੇ ਕਰਕੇ ਇਸ ਜੈਕਾਰੇ ਦਾ ਜਵਾਬ ਦਿਓ। ਜੋ ਬੋਲੇ ਸੋ ਨਿਹਾਲ।
ਇਹ ਜਿਹੜਾ ਤੁਹਾਡਾ ਦੁਆਬੇ ਵਾਲਿਆਂ ਦਾ ਇਕੱਠ ਆ, ਇਹਦਾ ਜਿੱਡਾ ਇਕੱਠ ਆ, ਆਵਾਜ਼ ਇਸ ਤੋਂ ਉੱਚੀ ਜਾਣੀ ਚਾਹੀਦੀ ਆ। ਜੋ ਬੋਲੇ ਸੋ ਨਿਹਾਲ।